ਲੱਗੀ ਜੀ।
ਨਹੀਂ,
ਸਾਰੇ ਤੁਹਾਡੇ ਰੇਟ ਵਰਗਾ ਕੋਈ ਰੇਟ ਨਹੀਂ ਦੇ ਸਕਦਾ ਜੀ।
Thank
ਦੇ ਵਿੱਚ ਕੋਈ Deepak telecom ਦੇ ਨਾਮ ਤੋਂ ਆ ਵੀ ਤੁਹਾਡਾ ਸਰਚ ਕਰਵਾਇਆ ਸੀ ਪੇਜ ਮੇਰੇ ਤੋਂ।
ਹਾਂ, ਅੱਛਾ ਜੀ। ਜੈ ਮਾਤਾ ਦੀ ਦੋਸਤੋ, ਸੁਖਵਿੰਦਰ ਵੀਰ ਜੀ ਆਏ ਨੇ ਪਟਿਆਲੇ ਤੋਂ, ਪਟਿਆਲੇ ਤੋਂ ਆਏ ਨੇ ਏਸੀ ਲੈਣ। ਏਸੀ ਦੇਣਾ ਸੀ ਇਹਨਾਂ ਨੇ ਗੁਰਦੁਆਰਾ ਸਾਹਿਬ ਦਾਨ ਦੇ ਵਿੱਚ, ਔਰ ਇਹਨਾਂ ਨੇ ਮੇਰੀ ਵੀਡੀਓ ਦੇਖੀ ਕਿ ਕੋਈ ਮਾਰਜਨ ਨਹੀਂ ਲੈਂਦਾ ਮੈਂ ਬਿਲਕੁਲ ਵੀ। ਜਿਵੇਂ ਕਿਸੇ ਨੇ ਮੰਦਿਰ, ਗੁਰਦੁਆਰਾ, ਮਸਜਿਦ, ਮਸਜਿਦ ਤੋਂ ਵੀ ਆਏ ਨੇ ਕਸਟਮਰ ਕਾਫੀ, ਤੇ ਕੋਈ ਵੀ ਮਾਰਜਨ ਨਹੀਂ ਲਿਆ ਜਾਂਦਾ। ਬਾਕੀ ਵੀਰ ਜੀ ਆਏ, ਇਹਨਾਂ ਨੂੰ ਏਸੀ ਤਾਂ ਦੇ ਹੀ ਦਿੱਤਾ ਆਪਾਂ ਨੇ ਡਾਇਕਨ ਦਾ, ਹੈ ਨਾ, ਉਹਦਾ ਤਾਂ ਬਿੱਲ ਆਨਸਾਰ ਹੀ ਕੱਟਤਾ। ਬਾਕੀ ਇਹਨਾਂ ਨੂੰ ਇੱਥੇ ਬੈਠ ਕੇ ਪਸੰਦ ਆ ਗਿਆ ਆਈਫੋਨ ਪੰਦਰਾਂ, ਇਹ ਕੁਛ ਦੋ ਕੁ ਮਹੀਨੇ ਚੱਲਿਆ ਹੋਇਆ ਸੀ, ਇਹਨਾਂ ਨੂੰ ਦਿੱਤਾ ਪਚਵੰਜਾ ਹਜ਼ਾਰ ਦਾ, ਜਿਹੜੀ ਮੈਂ ਸਟੋਰੀ ਪਾਈ ਸੀ। ਬਾਕੀ ਵੀਰ ਜੀ ਦੱਸਣਗੇ ਸੁਖਵਿੰਦਰ ਜੀ, ਔਰ ਉਹਨਾਂ ਦੇ ਬੇਟਾ ਜਸਪ੍ਰੀਤ, ਉਹ ਵੀ ਨਾਲ ਆਏ ਨੇ, ਇਹਨਾਂ ਨਾਲ ਵੀ ਗੱਲ ਕਰਦੇ। ਪਹਿਲਾਂ ਸੁਖਵਿੰਦਰ ਵੀਰ ਜੀ ਨੂੰ ਪੁੱਛੀਏ ਕਿਵੇਂ ਲੱਗਿਆ ਇੱਥੇ ਆ ਕੇ। ਹਾਂਜੀ
ਸਰ, ਬਹੁਤ ਵਧੀਆ ਲੱਗਿਆ ਜੀ, ਤੁਹਾਡੀ ਡੀਲਿੰਗ ਬਹੁਤ ਵਧੀਆ ਲੱਗੀ ਜੀ। ਸਾਰੇ ਤੁਹਾਡੇ ਰੇਟ ਵਰਗਾ ਕੋਈ ਰੇਟ ਨਹੀਂ ਦੇ ਸਕਦਾ ਜੀ।
Thank you so much. ਨਹੀਂ, ਇਹ ਵੀਡੀਓ ਕਰਕੇ ਕਹਿ ਰਹੇ ਹੋ ਜਾਂ ਸਹੀ ਗੱਲ ਆ, ਅੰਦਰੋਂ ਕਹਿ ਰਹੇ ਹੋ?
ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਅੰਦਰੋਂ ਕਹਿ ਰਹੇ ਜੀ, ਬਿਲਕੁਲ ਜੀ।
ਮੈਂ ਕਈ ਵਾਰ ਐਂ ਵੀ ਹੁੰਦਾ ਨਾ, ਅਗਲਾ ਕਹਿੰਦਾ ਯਾਰ।
ਨਹੀਂ, ਮੈਂ ਪਟਿਆਲੇ ਬਹੁਤ ਟਰਾਈ ਕੀਤੀ ਹੈ ਜੀ, ਤਾਂ ਹੀ ਮੈਂ ਤੁਹਾਡੇ ਕੋਲ ਲਿੱਤਾ ਜੀ।
ਅੱਛਾ ਅੱਛਾ, ਚਲੋ ਹਾਂਜੀ ਜਸਪ੍ਰੀਤ ਵੀਰੇ।
ਹਾਂਜੀ ਜੀ।
ਮੈਨੂੰ ਮੇਰੇ ਫਾਦਰ ਨੇ ਸੁਜੈਸਟ ਕੀਤਾ ਸੀਗਾ ਵੀ ਮਲੋਟ ਦੇ ਵਿੱਚ ਕੋਈ Deepak telecom ਦੇ ਨਾਮ ਤੋਂ ਆ, ਵੀ ਤੁਹਾਡਾ ਸਰਚ ਕਰਵਾਇਆ ਸੀ ਪੇਜ ਮੇਰੇ ਤੋਂ, ਅਤੇ ਫਿਰ ਅਸੀਂ ਦੇਖਿਆ ਵੀ ਵਧੀਆ ਵਧੀਆ ਡੀਲ ਆ, ਸਭ ਤੋਂ ਬੈਸਟ ਡੀਲ ਆ, ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਬਹੁਤ ਵਧੀਆ ਜੈਨੂਅਨ ਪ੍ਰਾਈਸ 'ਤੇ।
ਹਾਂ, ਅੱਛਾ ਜੀ, ਓਕੇ। ਤੁਹਾਡੀ ਇੰਸਟਾ ਆਈਡੀ ਵੀ ਚੱਲਦੀ ਹੈ?
ਹਾਂਜੀ, ਬਹੁਤ ਵਧੀਆ ਲੱਗੇ। ਹਾਂਜੀ, ਇੰਸਟਾ I D ਵੀ ਚੱਲਦੀ ਹੈ ਜੀ ਮੇਰੀ।
ਕੀ ਆਈਡੀ ਹੈ, ਬੋਲ ਹੀ ਦਿਓ।
ਮੇਰੀ ਜਸਵੰਤਪ੍ਰੀਤ I D ਹੈ ਜੀ, ਜਿਹਦੇ ਨਾਲ ਮੈਂ ਬਹੁਤ ਏ ਜੇ ਡਾਇਰੈਕਟਰ ਢਿੱਲੋਂ ਪ੍ਰੀਤ ਹੋ ਗਏ, ਇਹਨਾਂ ਨਾਲ ਮੇਰੀਆਂ ਵੀਡੀਓ ਆ ਰਹੀਆਂ ਨੇ ਹੁਣ ਕਾਫੀ।
ਹੂੰ, ਅੱਛਾ
ਅੱਜ ਵੀ ਮੈਂ ਉਹਦੇ ਸ਼ੂਟ 'ਤੇ ਸੀਗਾ, ਵੀਡੀਓ 'ਤੇ ਆਉਂਦੇ ਹੋਏ ਜਾਂ ਫੋਨ ਲਿਆ ਸੀ।
ਅੱਛਾ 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 ਅੱਛਾ, ਗੁੱਡ ਹੈ।
ਹਾਂਜੀ,
ਫਿਰ ਮੈਨੂੰ ਵੀ ਆਈਡੀ ਦੱਸ ਕੇ ਜਾਇਓ ਨਾ, ਲਿਖ ਕੇ ਜਾਇਓ।
ਠੀਕ ਹੈ ਜੀ, thank you ਬਾਈ।
ਠੀਕ ਹੈ। ਹਾਂਜੀ, ਬਹੁਤ ਵਧੀਆ ਲੱਗਿਆ ਵੀਰ ਜੀ ਨਾਲ ਗੱਲਬਾਤ ਕਰਕੇ, ਬਹੁਤ thank you ਆ। ਪਟਿਆਲੇ ਤੋਂ ਆਏ ਨੇ ਸਪੈਸ਼ਲ, ਬਹੁਤ ਬਹੁਤ thanks. ਇੰਨੇ ਕਿਲੋਮੀਟਰ, ਪੈਂਹਠ ਕਿਲੋਮੀਟਰ, ਸੱਤਰ ਕਿਲੋਮੀਟਰ ਪੈਂਦਾ ਸਾਡੇ ਤੋਂ ਦੂਰ। ਬਹੁਤ ਧੰਨਵਾਦ ਆ ਜੀ, thank you so much. Okay Jaswinder ji, thank you so much. ਜੈ ਮਾਤਾ ਦੀ ਜੀ।